ਪਿਲਾ ਦੇ ਯਾਰ, ਪਾਣੀ ਪਿਲਾ ਦਿਓ ਪਾਣੀ।
ਬਾਈ ਜੀ, ਦੋ ਮਿੰਟ ਦਿਓ ਜਰਾ। ਕੋਈ ਗੱਲ ਨਹੀਂ, ਪਾਣੀ ਦੀ ਕੋਈ ਲੋੜ ਨਹੀਂ। ਆਮ ਆਦਮੀ ਪਾਰਟੀ ਤੁਸੀਂ ਮੰਨਦੇ ਹੋ ਵੀ ਸਰਕਾਰ ਹੈਗੀ ਸਾਡੀ?
ਇਹ ਮੰਨਦੇ ਹੀ ਹੋਰ ਅਸੀਂ ਦੱਸ ਹੈ ਸਰਕਾਰ ਹੈਗੀ ਆ।
ਨਹੀਂ ਫਿਰ ਜੇ ਮੰਨਦੇ ਹੋ ਤਾਂ ਜਿਹੜੇ ਅਹੁਦੇਦਾਰ ਹੈਗੇ ਪਾਰਟੀ ਨੇ ਲਾਏ ਵੇ ਸੰਗਠਨ ਦੇ, ਇਸ ਗੱਲ ਨੂੰ ਵੀ ਤੁਸੀਂ ਮੰਨਦੇ ਹੋਵੋਗੇ ਵੀ ਉਹ ਤਾਂ ਹੀ ਲਾਏ ਹੁੰਦੇ ਵੀ ਲੋਕਾਂ ਦੇ ਜਿਹੜੇ ਕੰਮ ਹੈ ਅਹੁਦੇਦਾਰਾਂ ਦੇ ਥਰੂ ਆਪਾਂ ਕਰਾਈਏ ਤੇ ਲੋਕ ਪਾਰਟੀ ਨਾਲ ਜੁੜਨ।
ਹਾਂਜੀ, ਨਹੀਂ ਬਿਲਕੁਲ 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 ਬਿਲਕੁਲ।
ਤੇ ਮੈਂ ਤੁਹਾਨੂੰ ਪਿਛਲੇ ਕਈ ਦਿਨ ਤੋਂ ਫੋਨ ਕਰ ਰਿਹਾ, ਮੈਸੇਜ ਕਰ ਰਿਹਾ, ਕੱਲ ਵੀ ਤੁਹਾਨੂੰ ਮੈਂ ਮੈਸੇਜ ਕਰ ਰਿਹਾ, ਤੁਸੀਂ ਨਾ ਜਵਾਬ ਦੇ ਰਹੇ।
ਸਾਡਾ ਸ਼ਡਿਊਲ ਹੀ ਐਡਾ ਬਿਜ਼ੀ ਹੈ, ਕਿਆ ਕਰੀਏ ਤੁਸੀਂ, ਬਹੁਤ ਜ਼ਿਆਦਾ ਬਿਜ਼ੀ ਹੈ।
ਬਈ ਮੈਂ ਕਹਿੰਦਾ ਕਿੰਨਾ ਕੁ ਸ਼ਡਿਊਲ ਹੁੰਦਾ, ਮੈਨੂੰ ਗੱਲ ਦਾ ਜਵਾਬ ਦਿਓ। ਕਿੰਨਾ ਐਡਾ ਜ਼ਰੂਰੀ ਨਹੀਂ ਹੁੰਦਾ ਸ਼ਡਿਊਲ ਕਿ ਤੁਸੀਂ ਦੇਖ ਕੇ ਇੱਕ ਕਾਲ ਵੀ ਨਹੀਂ ਕਰ ਸਕਦੇ ਸਾਡੇ ਨਾਲ।
ਉਹ ਇੱਕ ਹਜ਼ਾਰ ਦੇਖੋ ਕਿੰਨੀ ਕਾਲ ਦੇ, ਕਿੰਨਾ ਕੰਮ ਹੈ, ਪੰਜ ਘੰਟੇ ਤਿੰਨ ਦਿਨ ਦਾ ਮੈਡਮ ਮੀਟਿੰਗ ਲਈ ਨੇ ਪੰਜ ਘੰਟੇ।
ਮੈਂ ਇੱਕ ਇੱਕ ਬਾਕੀ ਹੋਰ ਨਹੀਂ ਫੋਨ ਅਟੈਂਡ ਕਰਦੇ ਤੁਸੀਂ
ਨਹੀਂ ਨਹੀਂ, ਹਜੇ ਤਾਂ ਜ਼ਰੂਰੀ ਜ਼ਰੂਰੀ ਆ। ਦੇਖੋ ਸਾਡੇ ਇੱਕ ਸਟ੍ਰਾਈਕ ਹੋਈ ਹੋਈ ਹੈ ਸਾਡੇ,
ਯਾਰ? ਆ ਆ ਜ਼ਰੂਰੀ ਇੱਕ ਮੈਂ ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਅਹੁਦੇਦਾਰ ਨੂੰ ਮਤਲਬ ਮਜ਼ਾਕ ਚ ਲੈ ਰਹੇ ਹੋ
ਉਹ ਇੱਕ ਸਟ੍ਰਾਈਕ ਹੋਈ ਹੈ ਸਾਡੇ ਇੱਥੇ, ਪ੍ਰੋਬਲਮ ਹੈ।
ਯਾਰ। ਸਟ੍ਰਾਈਕ ਨਾਲ ਕੀ ਲੈਣਾ ਦੇਣਾ? ਮੈਨੂੰ ਇਹ ਤਾਂ ਦੱਸੋ ਵੀ ਸਟ੍ਰਾਈਕ, ਇੱਕ ਫੋਨ ਚੱਕ ਕੇ ਤੁਸੀਂ ਜਵਾਬ ਤਾਂ ਦੇ ਸਕਦੇ ਵੀ ਮੈਂ ਦੋ ਦਿਨ ਬਿਜ਼ੀ ਹਾਂ, ਮੈਂ ਤਿੰਨ ਦਿਨ ਬਿਜ਼ੀ ਹਾਂ।
ਨਹੀਂ ਚਲੋ ਇੱਕ ਦਿਨ ਚੱਕਿਆ ਹੀ ਆ ਤੁਹਾਡਾ ਫੋਨ, ਦੋ ਵਾਰੀ, ਇੱਕ ਦੋ ਵਾਰੀ ਚੱਕਿਆ, ਬਿਲਕੁਲ ਚੱਕਿਆ।
ਨਾ, ਬਿਲਕੁਲ ਨਹੀਂ ਚੱਕਿਆ ਫੋਨ। ਦਿਖਾਓ ਕਿੱਥੇ ਚੱਕਿਆ ਮੈਨੂੰ, ਇੱਕ ਦਿਖਾ ਦਿਓ, ਲਿਆਓ ਮੈਂ ਦੇਖ ਲੈਣਾ ਕਿੱਥੇ ਚੱਕਿਆ।
ਦੇਖੋ ਚੱਕਿਆ ਹੈ ਦੋ ਕੁ ਵਾਰੀ।
ਇਹ ਸਵਾਲ ਸਵਾਲ ਹੀ ਪੈਦਾ ਨਹੀਂ ਹੁੰਦਾ ਬਾਈ ਜੀ, ਲਿਆਓ ਦਿਖਾਓ।
ਕੋਈ ਨਹੀਂ ਨਹੀਂ, ਜਾਂ ਤੁਹਾਨੂੰ ਮੈਸੇਜ ਕਰਿਆ ਹੋਊਗਾ ਕੋਈ ਨਾ ਕੋਈ।
ਬਾਈ ਮੈਸੇਜ ਮੈਂ ਇੱਥੇ ਦੋ ਵਾਰ ਗੇੜੇ ਮਾਰ ਕੇ ਗਿਆ, ਮੈਂ ਤੁਹਾਨੂੰ ਪੁੱਛੀ ਜਾਂਦਾ ਵੀ ਬਾਈ ਜੀ ਕਿੱਥੇ ਹੈ, ਕੀ ਹੈ। ਪਿਛਲੀ ਵਾਰ ਵੀ ਤੁਹਾਨੂੰ ਸ਼ਾਇਦ ਯਾਦ ਹੋਵੇ, ਤੁਹਾਡੇ ਪਿਛਲੇ ਟਨਿਓਰ 'ਚ ਵੀ ਆਹੀ ਕੁਝ ਹੋਇਆ ਸੀ।
ਪਿਛਲੀ ਵਾਰ ਤਾਂ ਨਹੀਂ ਯਾਦ ਹੈਗਾ ਕੁਛ।
ਬਾਈ ਜੀ ਆਹ ਨਹੀਂ ਕੰਮ ਚੱਲਣਾ ਹੈ। ਜੇ ਤੁਸੀਂ ਇਹ ਸੋਚਦੇ ਆ ਨਾ ਵੀ ਆਹ ਆਹ ਕਲੇਸ਼ ਤੁਸੀਂ ਕਰ ਲਓਗੇ, ਅਸੀਂ ਇਕੱਲੇ, ਮੈਨੂੰ ਨਹੀਂ ਪਤਾ ਵੀ ਤੁਹਾਡੇ ਪਿੱਛੇ ਕਿਹਦੀ ਪਾਵਰ ਹੈ, ਕਿਹਨੇ ਤੁਹਾਨੂੰ ਲਾਇਆ, ਕਿਹਦੇ ਕਹਿਣ ਤੇ ਤੁਸੀਂ ਕੰਮ ਕਰਦੇ ਹੋ।
ਯਾਰ ਛੱਡੋ ਬਈ, ਪਾਵਰ ਦੀ ਗੱਲ ਤਾਂ, ਪਾਵਰ ਦੀ ਤਾਂ ਅਲੱਗ ਗੱਲ ਆ ਯਾਰ।
ਬਾਈ ਛੱਡੋ ਕਾਤੇ ਯਾਰ, ਯਾਰ ਛੱਡੋ ਕਾਤੇ, ਮੈਨੂੰ ਗੱਲ ਦੱਸੋ ਤੁਸੀਂ ਪਹਿਲਾਂ
ਪਾਵਰ ਦੀ ਤਾਂ ਚਲੋ ਛੱਡੋ ਪਰੇ, ਪਾਵਰ ਦਾ ਦੱਸੋ ਤੁਸੀਂ ਆਪਣਾ ਕੰਮ ਦੱਸੋ, ਆਪਾਂ ਪਾਵਰ ਤੋਂ ਕੀ ਕਰਨਾ ਹੈ ਜਾਂ ਨਾ ਲਾਇਆ।
ਤਾਂ। ਮੈਂ ਮੇਰਾ ਤਾਂ ਕੰਮ ਤਾਂ ਇੱਕ ਸੈਪਰੇਟ ਮੈਟਰ ਹੈ, ਮੈਨੂੰ ਤੁਸੀਂ ਇਸ ਗੱਲ ਦਾ ਜਵਾਬ ਦਿਓ ਪਹਿਲਾਂ ਵੀ ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਦਾ ਫੋਨ ਕਿਉਂ ਨਹੀਂ ਚੱਕ ਰਹੇ?
ਹਾਂ ਕੀ ਇਹ ਮੇਰੇ ਕੋਲ ਕਿਹੜਾ ਨੰਬਰ ਫੀਡ ਹੈ ਜੀ ਕੋਈ?
ਕਿ ਤੁਸੀਂ ਮੈਨੂੰ ਜਵਾਬ ਦਿੱਤਾ, ਮੈਂ ਤੁਹਾਨੂੰ ਮੈਸੇਜ ਕਰਿਆ, ਮੈਂ ਤੁਹਾਨੂੰ WhatsApp ਤੇ ਮੈਸੇਜ ਕਰਿਆ ਹੋਇਆ।
ਤੁਸੀਂ ਕਰਾ ਦਿਓ, ਫੀਡ ਕਰ ਦਿਓ। ਉਹ ਇੱਥੇ ਯਾਰ ਜੀ ਆਉਂਦੇ, ਤੁਸੀਂ ਫੀਡ ਤਾਂ ਕਰਾਓ ਫੇਰ ਦੱਸਿਓ, ਤੁਸੀਂ ਐ ਨਾ ਕਰੋ ਜੀ।
ਉਹ ਬਾਈ ਜੀ ਮੇਰੀ, ਮੈਂ ਤੁਹਾਨੂੰ ਲਿਖ ਕੇ ਭੇਜਿਆ ਬਾਈ ਜੀ, ਮੈਂ ਤੁਹਾਨੂੰ ਲਿਖ ਕੇ ਭੇਜਿਆ ਥੱਲੇ ਵੀ ਮੈਂ ਜ਼ਿਲ੍ਹਾ ਮੈਸੇਜ ਪੜੋ, ਤੁਸੀਂ ਮੈਸੇਜ ਪੜੋ ਪਹਿਲਾਂ ਬਾਈ ਜੀ।
ਦੇਖੋ ਨਾਰਾਜ਼ਗੀ ਐ ਨਹੀਂ ਕਰੀਦੀ। ਉਹ ਦੇਖੋ ਗੁਰਪ੍ਰੀਤ ਜੀ, ਗੁਰਪ੍ਰੀਤ ਜੀ ਤੁਸੀਂ ਨੋਟ ਕਰਾਓ, ਫੀਡ ਕਰਾ ਦਿਓ, ਫੇਰ ਗੱਲ ਲਾਂਭਾ ਦਿਓ ਤੁਸੀਂ, ਪਹਿਲਾਂ ਲਾਂਭਾ ਦੇਣ ਦੀ
ਨਹੀਂ ਮੈਨੂੰ ਇੱਕ
ਇੱਕ ਮਿੰਟ ਗੁਰਪ੍ਰੀਤ
ਨਹੀਂ।
ਗੱਲ ਅੜੰਬੇ ਦੀ ਨਹੀਂ ਹੈ
ਇੱਕ ਮਿੰਟ ਜੀ, ਤੁਸੀਂ ਨੋਟ ਤਾਂ ਕਰਾਓ, ਫੀਡ ਕਰਾਓ, ਫੇਰ ਦੱਸਿਓ।
ਵੀਰ ਜੀ, ਇੱਕ ਬੇਨਤੀ ਸੁਣਿਓ ਜੀ। ਮੈਂ ਇੱਥੋਂ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ, ਉਹ ਯੂਥ ਵਿੰਗ ਦੇ ਨੇ, ਇਹ ਵਪਾਰ ਮੰਡਲ ਦੇ ਨੇ ਜੀ।
ਉਹ ਪਰ ਨੋਟ ਨੰਬਰ ਨੋਟ ਕਰਾ ਦਿਓ ਜੀ ਪਲੀਜ਼ ਆਪਾਂ।
ਬੇਨਤੀ ਤਾਂ ਸੁਣ ਲਓ ਜੀ, ਬੇਨਤੀ ਤਾਂ ਸੁਣ ਲਓ ਸਰ।
ਹਾਂਜੀ,
ਮੈਂ ਤਾਂ ਕਦੇ ਫੋਨ ਹੀ ਨਹੀਂ ਕਰਿਆ, ਨਾ ਅਸੀਂ ਕਦੇ ਆਏ, ਤਾਂ ਫਸਟ ਟਾਈਮ ਆਏ ਹਾਂ ਜੀ। ਪਰ ਮਤਲਬ ਅਸੀਂ ਚਾਰ ਜ਼ਿਲ੍ਹਾ ਪ੍ਰਧਾਨ ਵੀ ਅੱਜ ਤਾਂ ਹੀ ਆਏ ਇਸੇ ਗੱਲ ਕਰਕੇ ਜੀ।
ਤੁਸੀਂ ਫਿਰ ਨੰਬਰ ਨੋਟ ਕਰਾ ਦਿਓ, ਫੀਡ ਕਰਵਾ ਦਿਓ
ਯਾਰ,
ਠੀਕ ਹੈ।
ਜੀ।
ਮੇਰੀ ਇੱਕ ਮਿੰਟ ਗੱਲ ਸੁਣੋ।
ਗੁਰਪ੍ਰੀਤ ਜੀ ਆਪਾਂ
ਤੁਸੀਂ ਮੇਰਾ ਮੈਸੇਜ ਦੇਖਿਆ ਨਾ ਵੀ ਗੁਰਪ੍ਰੀਤ ਸਿੰਘ ਬੈਂਸ ਮੈਂ ਲਿਖ ਕੇ ਭੇਜਿਆ ਕਿ ਇੱਕ ਕਿੰਨੇ ਆ, ਮੈਂ ਮੈਂ ਦਿਖਾਉਣਾ ਆ ਆ ਲਓ ਦੇਖੋ ਤੁਹਾਡਾ ਮੈਂ ਬਾਈ ਜੀ ਮੇਰੀ ਸੁਣੋ, ਨੰਬਰ ਨਾਲ ਕੀ ਮਤਲਬ ਹੈ ਯਾਰ?
ਨਹੀਂ ਹੋ ਸਕਦਾ, ਇੱਥੇ ਤੁਹਾਨੂੰ ਦੱਸਿਆ ਬਿਜੀ ਸ਼ਡਿਊਲ ਹੁੰਦਾ, ਨਹੀਂ ਹੋ ਸਕਦਾ ਗਾ। ਦੇਖੋ ਪਲੀਜ਼ ਨੰਬਰ ਨੋਟ ਤਾਂ ਤੁਸੀਂ ਕਰਾ ਦਿਓ, ਤੁਸੀਂ ਫੇਰ ਗੱਲ ਕਰਿਓ ਤੁਸੀਂ।
ਨੰਬਰ ਵਾਲੀ ਕੋਈ ਗੱਲ ਹੈ ਯਾਰ? ਇਹ ਆ ਇਹਦਾ ਕੀ ਮਤਲਬ ਹੈ?
ਐ ਤਾਂ ਨਹੀਂ, ਤੁਸੀਂ ਨੰਬਰ ਨੋਟ ਨਹੀਂ ਨਹੀਂ, ਉਹ ਤੁਸੀਂ ਫੀਡ ਤਾਂ ਕਰਾਓ ਫੇਰ ਗੱਲ ਕਰੋ ਤੁਸੀਂ।
ਇਹ ਮਜ਼ਾਕ ਬਣਾਇਆ ਹੋਇਆ ਯਾਰ ਤੁਸੀਂ, ਅਸੀਂ ਲੋਕਾਂ ਨੂੰ ਕਿਵੇਂ ਨਾਲ ਜੋੜਾਂਗੇ? ਉਹ ਬਾਈ ਜੀ ਨੰਬਰ ਦਾ ਕੀ ਮਤਲਬ ਹੈ ਯਾਰ ਫੀਡ ਕਰਨ ਦਾ?
ਬਾਈ ਜੀ ਫੀਡ ਫੀਡ ਕਰਵਾ ਦਿਓ, ਨੰਬਰ ਕਿਆ ਹੈ ਤੁਹਾਡਾ, ਫੀਡ ਕਰ ਲੈਂਦੇ ਹਾਂ, ਫੇਰ ਤੁਸੀਂ ਲਾਂਭਾ ਦਿਓ ਕੋਈ।
ਗੱਲ ਨੰਬਰ ਦੀ ਨਹੀਂ ਹੈ, ਤੁਹਾਨੂੰ ਪਤਾ ਵੀ ਗੁਰਪ੍ਰੀਤ ਸਿੰਘ, ਤੁਸੀਂ ਮੈਨੂੰ ਜਾਣਦੇ
ਦੇਖੋ ਭਾਈ ਯਾਰ ਮੈਂ ਤਾਂ ਮੈਂ ਤਾਂ ਨਵਾਂ ਆਇਆ, ਮੈਨੂੰ ਦੱਸ ਕੀ ਪਤਾ ਹਜੇ ਦਸ ਦਿਨ ਤੋਂ, ਮੈਨੂੰ ਕੀ ਪਤਾ।
ਕਿਉਂ ਨਹੀਂ ਪਤਾ ਹੈ?
ਤੁਸੀਂ ਨੰਬਰ ਫਿਰ ਨੰਬਰ ਨਹੀਂ ਫੀਡ ਤੁਹਾਡਾ ਜੀ, ਤੁਸੀਂ ਫੀਡ ਕਰਵਾ ਦਿਓ ਫਿਰ ਤੁਸੀਂ।
ਪਹਿਲਾਂ ਵੀ ਤੁਸੀਂ ਤਿੰਨ ਮਹੀਨੇ ਲਾ ਕੇ ਗਏ ਉਰੇ। ਹੱਥ ਬਾਈ ਜੀ, ਤੁਹਾਨੂੰ ਜਦੋਂ ਮੈਂ ਮੈਸੇਜ ਕਰਤਾ, ਤੁਸੀਂ ਓਕੇ ਵੀ ਕਰਤਾ ਵੀ ਠੀਕ ਹੈ, it's okay, ਮੈਂ ਕਾਲ ਬੈਕ ਕਰੂੰਗਾ, ਮੈਂ ਦੱਸੂਗਾ।
ਗੁਰਪ੍ਰੀਤ ਜੀ, ਗੁਰ ਕਾਲ
ਤੁਹਾਨੂੰ ਮੈਂ ਘੱਟੋ ਘੱਟ ਪੰਦਰਾਂ ਕਾਲਾਂ ਕਰੀਆਂ, ਤੁਸੀਂ ਮਜ਼ਾਕ ਸਮਝਦੇ ਹੋ ਯਾਰ?
ਉਹ ਤੁਸੀਂ ਫੀਡ ਕਰਵਾ ਦਿਓ। ਤੁਸੀਂ ਲੜ ਦੇਖੋ, ਲੜਨ ਦੀ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਗੀ।
ਮੈਂ ਲੜ ਬਾਈ ਜੀ, ਲੜਾਈ ਕਰੂੰਗੇ ਅਸੀਂ, ਕਿਉਂ ਨਹੀਂ ਕਰੂੰਗੇ ਲੜਾਈ?
ਤੁਸੀਂ ਪਲੀਜ਼ ਫੀਡ ਕਰਵਾ ਦਿਓ ਨੰਬਰ, ਫੇਰ ਗੱਲ ਕਰਿਓ। ਜੇ ਫੇਰ ਆਪਾਂ ਤੁਹਾਡਾ ਨਹੀਂ ਚੱਕਾਂਗੇ ਜਾਂ ਕੁਝ ਹੋਇਆ।
ਮਤਲਬ ਜਿਹਦਾ ਨੰਬਰ ਫੀਡ ਨਹੀਂ ਹੈ, ਤੁਸੀਂ ਨਾ ਉਹਦਾ ਫੋਨ ਚੱਕੋਗੇ, ਨਾ ਉਹਦੀ ਗੱਲ ਕਰੋਗੇ।
ਦੇਖੋ ਜੀ, ਇੱਕ ਹਜ਼ਾਰ ਫੋਨ ਆਉਂਦਾ, ਫਿਰ ਦੇਖੋ ਤੇ ਇੰਨੇ ਫੋਨ ਚੱਕਣੇ ਕਿਤੇ ਸੌਖੀ? ਤੁਸੀਂ ਫੀਡ ਤਾਂ ਕਰਵਾਓ ਇੱਕ ਵਾਰੀ, ਤੁਸੀਂ
ਤੁਹਾਨੂੰ ਕੱਲ ਸਵੇਰੇ ਮੈਸੇਜ ਜਿਹੜਾ ਗਿਆ ਸੀ, ਮੈਂ ਉਹ ਯਾਰ ਨੰਬਰ ਦਾ ਕੀ ਮਤਲਬ ਹੈ?
ਤੁਸੀਂ ਫੀਡ ਕਰਾਓ ਬਸ ਫਿਰ।
ਤੁਸੀਂ ਨਾ ਤੁਸੀਂ ਕੰਮ ਕਰਦੇ, ਰੌਲਾ ਤੁਹਾਡਾ ਇਹ ਪਿਆ ਵਾ, ਤੁਸੀਂ ਲੋਕਾਂ ਨੂੰ ਕਹਿੰਦੇ ਮੈਂ ਪੈਸੇ ਦੇ ਕੇ ਲੱਗਿਆ ਉਰੇ, ਮੈਂ ਪੂਰੇ ਕਰਨੇ।
ਨਹੀਂ, ਅਸੀਂ ਕਿਸੇ ਦਾ ਕੌਣ ਕਹਿ ਰਿਹਾ ਜੀ?
ਕਿਵੇਂ ਹੋਊਗਾ ਇਹ ਕੰਮ? ਇਹ ਸਾਰੇ ਸਾਰੇ ਪਾਸੇ ਆਹੀ ਰੌਲਾ।
ਕੌਣ ਦੱਸੋ, ਕੌਣ ਕਹਿ ਰਿਹਾ? ਉਹ ਨਹੀਂ ਜੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਕਮਾਲ ਕਰਤੀ ਯਾਰ ਤੁਸੀਂ।
ਤੁਸੀਂ ਗੁਰਪ੍ਰੀਤ ਜੀ ਦੇਖੋ, ਗੁੱਸਾ ਨਹੀਂ ਕਰੀਦਾ ਹੁੰਦਾ। ਤੁਸੀਂ ਦੇਖੋ, ਆਪਾਂ ਦੇਖੋ ਕੰਮ ਕਰਨੇ ਆ ਇੱਥੇ ਵਰਤਣਾ ਤੁਹਾਡੇ ਇੱਥੇ, ਅਸੀਂ ਦੱਸ ਅਸੀਂ ਕਿਤੇ ਹੋਰ ਦੇਖੋ ਸਾਰਿਆਂ ਨਾਲ ਉਹ ਕਰਦੇ ਆ, ਅਸੀਂ ਕਿਸੇ ਨੂੰ ਕੁਛ ਨਹੀਂ, ਸਾਡੀ ਕੋਈ ਨਾਰਾਜ਼ਗੀ ਨਹੀਂ।
ਕਾਹਤੇ ਨਹੀਂ ਕਰੀਦਾ ਗੁੱਸਾ? ਮੈਨੂੰ ਗੱਲ ਤਾਂ ਦੱਸੋ ਤੁਸੀਂ।
ਨੰਬਰ ਫੀਡ ਕਰਾ ਦਿਓ, ਜੇ ਉਸ ਤੋਂ ਬਾਅਦ ਕੁਝ ਹੋਏਗਾ ਫੇਰ।
ਉਹ ਬਾਈ ਜੀ, ਮੈਨੂੰ ਤੁਸੀਂ ਮੇਰੀ ਗੱਲ ਸੁਣੋ, ਸੀਐਮ ਸਾਹਿਬ ਜਿਹੜੇ ਹੈਗੇ ਨੇ ਲਗਾਤਾਰ ਕੰਮ ਕਰਦੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਕਿਆ ਪਲੀਜ਼ ਮੈਂ ਤੁਹਾਡ ਮੈਂ ਯਾਰ ਤੁਸੀਂ ਨੰਬਰ ਤੇ ਗਲਰੀ ਫਸਾਈ ਹੋਈ, ਦੱਸੋ ਯਾਰ
ਉਹ ਪਲੀਜ਼ ਮੇਰੇ ਸਾਡੀ ਤਾਂ ਸੁਣ ਲਓ ਜੀ, ਨੰਬਰ ਦਾ ਫਿਰ ਦੱਸੋ, ਸਾਰਿਆਂ ਦਾ ਨੰਬਰ ਨੋਟ ਕਰਾ ਦਿਓ, ਫਿਰ ਤਾਂ ਗੱਲ ਕਰਿਓ।
ਕਾਹਤੇ ਨੰਬਰ, ਫਿਰ ਕੀ ਗਰੰਟੀ ਤੁਸੀਂ ਫੋਨ ਚੱਕੋਗੇ?
ਹੁਣ ਮੈਂ ਚੱਕ ਯਾਰ, ਕਮਾਲ ਦੀ ਗੱਲ ਹੈ ਹੁਣ।
ਫਿਰ ਬਿਜ਼ੀ ਨਹੀਂ ਹੋਵੋਗੇ? ਫਿਰ ਹਜ਼ਾਰ ਫੋਨ ਨਹੀਂ ਆਊਗਾ?
ਨਹੀਂ ਨਹੀਂ, ਕੋਈ ਨਹੀਂ, ਮੈਂ ਆਪੇ ਕਰ ਲੂੰ ਵੇਲੇ ਕੁ ਵੇਲੇ, ਜੇ ਨਹੀਂ ਹੋਇਆ ਮੈਂ ਆਪੇ ਕਰ ਲੂੰ।
ਮੈਂ ਤੁਹਾਨੂੰ ਕਹੀ ਜਾਣਾ ਭਾਈ ਵੀ ਇੱਕ ਜ਼ਰੂਰੀ ਬੇਨਤੀ ਹੈ, ਇੱਕ ਬੰਦੇ ਨੇ ਰਜਿਸਟਰੀ ਕਰਾਉਣੀ ਹੈ, ਉਹਦੀ ਜਾਨ ਆਫਤ ਚ ਆਈ ਹੈ, ਤੁਸੀਂ ਯਾਰ ਫੋਨ ਨਹੀਂ ਚੱਕ।
ਚਲੋ ਦੱਸੋ ਕਿਆ ਹੈ ਤੁਹਾਡਾ, ਦੱਸੋ ਕਿਆ ਹੈ ਕੰਮ ਤੁਹਾਡਾ?
ਤੁਹਾਡਾ ਰੁਝਾਨ ਕਿੱਥੇ ਆ? ਬਿਲਡਿੰਗ ਇੰਸਪੈਕਟਰ ਬੁਲਾਓ ਉਹਨੂੰ, ਬਿਲਡਿੰਗ ਇੰਸਪੈਕਟਰ ਨੂੰ ਉਰੇ ਬੁਲਾਓ, ਉਹਨੂੰ ਵੀ ਪੁੱਛਾਂ ਮੈਂ ਸਾਲੇ ਨੂੰ।
ਬਿਲਡਿੰਗ ਦਾ ਇੰਸਪੈਕਟਰ ਦਰਾਹੇ ਅੱਜ, ਦਰਾਹੇ ਹੈ ਅੱਜ, ਉਹਦੀ ਉਧਰ ਹੈ।
ਹੈ ਕਮਾਲ ਬਣਾਈ ਯਾਰ, ਮਜ਼ਾਕ ਸਮਝਿਆ ਵਾ ਯਾਰ ਤੁਸੀਂ ਯਾਰ।
ਪਾਣੀ ਪੂਣੀ ਪਿਲਾ ਯਾਰ ਉਹਨਾਂ ਨੂੰ। ਤੁਸੀਂ ਕੋਈ ਨਹੀਂ ਗੱਲ ਠੰਡੇ ਰਹੀਦਾ ਹੁੰਦਾ।
ਥੋੜੀ ਬਹੁਤੀ ਇਹੋ ਸਭ ਸ਼ਰਮ ਕਰੋ, ਸ਼ਰਮ ਥੋੜੀ ਬਹੁਤੀ, ਲੋਕਾਂ ਦੇ ਕੰਮ ਹੈ। ਆਮ ਆਦਮੀ ਤੁਹਾਡੇ ਵਰਗੇ ਅਫਸਰਾਂ ਕਰਕੇ ਨਾ ਸਾਡੀ ਬਦਨਾਮੀ ਹੋ ਰਹੀ ਹੈ ਪਾਰਟੀ ਦੀ ਥੱਲੇ।
ਦੇਖੋ ਯਾਰ, ਦੇਖੋ ਯਾਰ, ਸਾਡੀ ਦੱਸੋ ਅਸੀਂ ਕੀ ਬਦਨਾਮੀ, ਦੱਸੋ ਅਸੀਂ ਕੀ ਨਹੀਂ ਕਰਦੇ ਗੇ? ਪਹਿਲਾਂ ਦੱਸੋ, ਕਰਦੇ ਨਹੀਂ ਕਰਦੇ?
ਮੈਂ ਕਰਿਆ ਕੀ, ਮੈਨੂੰ ਉਹ ਦੱਸ ਦਿਓ।
ਨਹੀਂ ਦੱਸੋ, ਮੇਰੇ ਕੋਲ ਮੇਰੀ ਆਈਡੀ 'ਚ ਕੁਛ ਹੈ ਤੁਹਾਡਾ?
ਸਾਰੀ ਬਿਲਡਰ ਲੌਬੀ ਪਰੇਸ਼ਾਨ ਹੈ ਖਰੜ ਦੀ, ਸਾਰੀ ਬਿਲਡਰ ਲੌਬੀ।
ਨਹੀਂ, ਤੁਸੀਂ ਆਏ ਦੱਸੋ, ਮੇਰੀ ਆਈਡੀ 'ਚ ਕੁਛ ਹੈ?
ਤੁਹਾਡੀ ਸਾਰਾ ਸਿਸਟਮ ਤੁਸੀਂ ਹੈੱਡ ਹੋ।
ਉਹ ਨਹੀਂ, ਦੇਖੋ ਗੱਲ ਸੁਣੋ, ਥੱਲੇ ਹੁਣ ਕੰਮ ਪਿਛਲਾ ਫਸਿਆ ਹੋਇਆ, ਸਭ ਕੁਝ ਫਸਿਆ ਹੋਇਆ।
ਗੱਲ ਕੱਲੀ ਬਾਈ ਜੀ ਦੋ, ਦੇਖੋ ਦੋ ਮੈਟਰ ਨੇ ਅਲੱਗ-ਅਲੱਗ।
ਦੋ ਮਿੰਟ ਜੀ ਬੈਠੋ ਇੱਥੇ, ਹਰਪ੍ਰੀਤ ਅੰਦਰ ਬੈਠੋ, ਦੋ ਮਿੰਟ ਦੋ।
ਇੱਕ ਇੱਕ ਤੁਹਾਡਾ ਜਿਹੜਾ ਮੈਟਰ ਹੈਗਾ, ਤੁਸੀਂ ਬਾਈ ਜੀ ਦੋ ਮਿੰਟ ਦਿਓ ਸਾਨੂੰ, ਦੋ ਮੈਟਰ ਨੇ। ਕੰਮ ਵਾਲੀ ਅਲੱਗ ਗੱਲ ਹੈ, ਉਹ ਚੱਲ ਕੋਈ ਗੱਲ ਨਹੀਂ, ਉਹ ਔਨ ਮੈਰਿਟ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਗਲਤ ਕੰਮ ਕਰੋ, ਨਾ ਸਾਡਾ ਗਲਤ। ਮੈਂ ਮੇਰੇ ਖਿਆਲ 'ਚ
ਨਾ ਅਸੀਂ ਕਹਿਣਾ ਜੀ,
ਨਾ ਜੀ, ਅਸੀਂ ਕਹਿਣਾ ਜੀ।
ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਮੈਂ ਦੋ ਜਾਂ
ਅਸੀਂ ਕਦੇ ਆਉਂਦੇ ਹੀ ਨਹੀਂ।
ਗੁਰਪ੍ਰੀਤ, ਤੁਸੀਂ ਕੰਮ ਦੱਸੋ, ਕੋਈ ਗੱਲ
ਤਿੰਨ ਵਾਰ ਕਮੇਟੀ 'ਚ ਆਇਆ, ਕਦੇ
ਮੈਂ ਵੀ ਦੋ ਵਾਰ
ਨਹੀਂ। ਜੇ
ਕਦਾਈ ਕੋਈ ਕੰਮ ਹੁੰਦਾ ਯਾਰ।
ਆਉਂਦੇ ਨਹੀਂ, ਕੋਈ ਲੋੜ ਹੀ ਨਹੀਂ
ਤੁਹਾਡਾ ਕੰਮ ਨਹੀਂ
ਉਹਨਾਂ ਨੇ ਜਲੂਸ
ਹੁੰਦੀ।
ਹੋਊਗਾ ਫਿਰ ਉਹ ਯਾਰ ਤੁਸੀਂ ਦੇਖੋ,
ਕਢਾਤਾ ਰੱਖ ਕੇ ਯਾਰ। ਫਿਰ ਬੰਦੇ ਕਹਿੰਦੇ ਯਾਰ ਕਿ ਅਸੀਂ ਪੈਸੇ ਹੀ ਦੇਣੇ ਆ, ਫਿਰ ਇਹਨਾਂ ਨੂੰ ਦੇ ਕੇ ਫਿਰ ਥੋਤੋਂ ਕੀ ਕਰਾਉਣਾ ਸੀ।
ਉਹ ਤੁਸੀਂ ਕੰਮ ਦੱਸੋ, ਕੋਈ ਗੱਲ ਨਹੀਂ ਐਡੀ।
ਅਸੀਂ ਤਾਂ ਆਉਂਦੇ ਹੀ ਨਹੀਂ ਇਸੇ ਕਰਕੇ ਜੀ, ਖਰੜ ਆਉਂਦੇ ਹੀ ਨਹੀਂ।
ਦੇਖੋ ਆਪਾਂ ਦੇਖੋ ਲੜਨ ਵਾਲੀ ਕੋਈ
ਪੰਜਾਬ 'ਚ
ਪਿਛਲੀ ਵਾਰ ਕੀ ਹੋਇਆ ਮੈਂ ਦੱਸਦਾ ਮਨਦੀਪ ਵੀਰੇ,
ਗੱਲ ਨਹੀਂ, ਕੁਛ ਨਹੀਂ।
ਪੰਜਾਬ 'ਚ ਆਪਾਂ ਨੂੰ ਕੋਈ ਕੰਮ ਹੈ ਜੀ।
ਪਿਛਲੀ ਵਾਰ ਕੀ ਹੋਇਆ
ਤੁਸੀਂ ਮੈਨੂੰ ਹੁਣ ਕੰਮ ਦੱਸੋ, ਫਿਰ ਆਪਾਂ ਦੱਸੀਏ, ਪਹਿਲਾਂ ਬਾਅਦ ਚ ਕਰਦੇ ਆ ਇਹ ਗੱਲ ਕਿ ਨਹੀਂ ਜੀ?
ਮੈਂ ਤੁਹਾਨੂੰ ਗੱਲ ਦੱਸਦਾ। ਪਿਛਲੀ ਵਾਰ ਕੀ ਹੋਇਆ, ਮੈਂ ਫਾਈਲਾਂ ਦਿੱਤੀਆਂ, ਰੌਲਾ ਪੈ ਗਿਆ, ਬਾਅਦ ਚ ਦੇ ਆਬਜੈਕਸ਼ਨ।
ਬਾਈ ਜੀ ਵੀਡੀਓ ਪਲੀਜ਼, ਬਾਈ ਜੀ, ਬਾਈ ਜੀ ਰੁਕੋ।
ਮਨਦੀਪ ਵੀਰੇ ਨਾ ਨਾ ਬਾਈ ਜੀ, ਲਾਈਵ ਚੱਲਦਾ, ਕਾਹ ਤੇ ਕਿਉਂ ਨਹੀਂ ਰਿਕਾਰਡਿੰਗ ਹੋਊਗੀ ਨਾ?
ਨਹੀਂ ਨਹੀਂ, ਕੋਈ ਨਹੀਂ, ਫਿਰ ਆਪਾਂ ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਕਰ ਲਓ, ਪਰ ਤੁਸੀਂ ਕੰਮ ਦਾ ਦੱਸੋ, ਕੋਈ ਗੱਲ ਨਹੀਂ।
ਹਾਂ, ਅਸੀਂ ਕੋਈ ਕੰਮ ਤਾਂ ਜਿਹੜਾ ਹੋਊਗਾ। ਮੈਨੂੰ ਪਹਿਲਾਂ ਇਹ ਦੱਸੋ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਵਲੰਟੀਅਰਾਂ ਨੂੰ ਕੁਝ ਸਮਝਦੇ ਹੈਗੇ ਕਿ ਨਹੀਂ ਸਮਝਦੇ?
ਬਿਲਕੁਲ ਜੀ, ਸਭ ਸਭ ਬਿਲਕੁਲ ਪੂਰੀ ਇੱਜ਼ਤ ਹੈ ਜੀ।
ਕੋਈ ਇੱਜ਼ਤ ਹੈਗੀ ਉਹਨਾਂ ਦੀ? ਤੁਹਾਨੂੰ ਕਿਹਨੇ ਇਹ ਕਿਹਾ ਵੀ ਆਮ ਆਦਮੀ ਪਾਰਟੀ ਦੇ ਵਰਕਰ ਦਾ ਜ਼ਿਲ੍ਹਾ ਪ੍ਰਧਾਨ ਅਸੀਂ ਫੋਨ ਨਹੀਂ ਚੱਕਣਾ?
ਨਹੀਂ ਨਹੀਂ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਤੁਸੀਂ ਨੰਬਰ ਫੀਡ ਨਹੀਂ ਹੋ ਹੋ ਸਕਦਾ ਵੀ ਬਾਈ ਚਾਂਸ ਉਹ ਤੁਸੀਂ ਕਰਵਾ ਦਿਓ ਫੀਡ।
ਜਾਂ ਜਵਾਬ ਨਹੀਂ ਦੇਣਾ? ਤੁਹਾਡੇ ਬਾਰੇ ਮਸ਼ਹੂਰ ਹੈ, ਕਹਿੰਦੇ ਵੀ ਪੈਸੇ ਦੇ ਕੇ ਲੱਗੇ, ਅਸੀਂ ਪੈਸੇ ਰਿਕਵਰ ਕਰਨੇ ਆ, ਠੀਕ ਹੈ ਨਾ?
ਉਹ ਯਾਰ, ਇਹ ਤਾਂ ਤੁਸੀਂ ਦੇਖੋ, ਇਹ ਤਾਂ ਕਿਸੇ ਦਾ ਜੋ ਮਰਜ਼ੀ, ਕਿਸੇ ਨੂੰ ਤੁਸੀਂ ਰੋਕ ਸਕਦੇ ਆ ਕੋਈ?
ਨਹੀਂ ਨਹੀਂ, ਰੋਕ ਨਹੀਂ ਸਕਦੇ। ਤੁਹਾਡੇ ਜਿਹੜੇ ਕੰਮ ਹੈ ਨਾ, ਫੋਨ ਨਾ ਚੱਕਣੇ, ਕੰਮ ਨਾ ਕਰਨੇ, ਇਹ ਉਧਰ ਨੂੰ ਇੰਡੀਕੇਟ ਕਰਦੇ।
ਤੁਸੀਂ ਸਰ ਸਰ ਤੁਸੀਂ ਫੋਨ ਤਾਂ ਚੁੱਕੋ ਜੀ।
ਸਰ, ਤੁਸੀਂ ਬਸ ਆਪਣਾ ਕੰਮ ਦੱਸੋ ਕਿਆ ਹੈ ਜੀ, ਬਸ।
ਮੈਂ ਕਹਿੰਦਾ ਮੈਂ ਕੰਮ ਵਾਲੀ ਤਾਂ ਗੱਲ ਅਲੱਗ ਹੈਗੀ ਹੈ, ਮੈਂ ਛੱਡ ਦੋ, ਕੰਮ ਤਾਂ ਜਿਹੜਾ ਮੈਂ ਕਰਨਾ ਉਹ ਤਾਂ ਕਰੂੰਗਾ ਹੀ ਕਰੂੰਗਾ ਅਸੀਂ।
ਦੇਖੋ
ਤੁਸੀਂ ਮੈਨੂੰ ਪਹਿਲਾਂ ਇਸ ਗੱਲ ਦਾ ਸੈਟੀਸਫਾਈ ਕਰੋ ਮੈਨੂੰ ਵੀ ਤੁਹਾਨੂੰ ਮਤਲਬ ਆਮ ਆਦਮੀ ਪਾਰਟੀ ਦੀ ਕੋਈ ਕਦਰ ਹੈ? ਤੁਹਾਨੂੰ ਇੰਨਾ ਕੁ ਪਤਾ ਵੀ ਹਾਲਾਤ ਕੀ ਨੇ ਖਰੜ ਦੇ?
ਬਿਲਕੁਲ ਹੈ ਜੀ। ਸਾਡੀ ਤਾਂ ਆਮ, ਤੁਸੀਂ ਫਿਰ ਪ੍ਰਧਾਨ, ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਜਿੰਨੇ ਵੀ ਬੰਦੇ ਆ ਸਭ ਦੀ ਕਦਰ ਕਰਦੇ ਹਾਂ।
ਨਾ ਬਾਈ ਸਾਹਿਬ, ਮੇਰੀ ਤਾਂ ਕਰੀ ਨਹੀਂ।
ਉਹ ਨਹੀਂ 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 ਨਹੀਂ, ਚਲੋ ਹੁਣ ਤੁਸੀਂ ਆਏ ਨਾ, ਦੱਸੋ ਕਿਆ ਹੈ।
ਤੁਸੀਂ ਦੱਸੋ ਕੀ ਕਰਨਾ, ਮੇਰਾ ਫੋਨ ਨਹੀਂ ਚੱਕਦੇ ਯਾਰ। ਬਾਈ ਜੀ, ਮੈਂ ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ ਦਸ ਪੰਦਰਾਂ ਵਾਰ ਜਿਹੜਾ ਹੈਗਾ, ਮੈਂ ਮੈਂ ਕੰਮ ਦੀ ਤਾਂ ਬਾਈ ਜੀ ਬਾਅਦ ਚ ਗੱਲ ਕਰੂੰਗਾ।
ਪਹਿਲਾਂ ਚਾਹ ਪਿਲਾਈ ਆਪ ਉਹ। ਤੁਸੀਂ ਦੱਸੋ ਕਿਆ ਹੈ ਤੁਹਾਡਾ ਕੰਮ, ਦੱਸੋ।
ਬਾਈ ਦਸ ਮਿੰਟ 'ਚ ਕਰਦਾ ਜੀ,
ਕੰਮ ਤਾਂ ਜਿਹੜਾ ਕਰਨਾ ਸੀ ਕਰਨਾ ਹੀ ਕਰਨਾ।
ਦਸ ਮਿੰਟ 'ਚ ਕਰਦਾ ਬਾਈ।
ਤੁਹਾਨੂੰ ਪਤਾ ਇੱਕ ਬਿਲਡਰ ਜਿਹੜਾ ਹੈਗਾ ਵਿਚਾਰਾ ਕਿੰਨੇ ਐਫਰਟਸ ਲਾ ਕੇ, ਕਿੰਨੀਆਂ ਮੁਸ਼ਕਲਾਂ ਨਾਲ ਪੇਮੈਂਟਾਂ ਇਕੱਠੀਆਂ ਕਰਕੇ ਕਰਦੇ ਨੇ।
ਸਰ, ਇਹ ਰੁ
ਖਰੜ ਦੇ ਵਿੱਚ ਬਿਲਡਰਾਂ ਦਾ ਜਲੂਸ ਕੱਢ ਕੇ ਰੱਖਤਾ ਯਾਰ।
ਇਹ ਰੁਕਿਆ ਹੋਇਆ ਕੰਮ, ਪਿਛਲਾ ਰੁਕਿਆ ਹੈ, ਪਹਿਲਾਂ ਕੋਈ ਕੋਰਟ ਦਾ ਆਰਡਰ ਸੀਗਾ, ਉਹਦੇ ਕਰਕੇ ਰੁਕਿਆ ਹੋਇਆ।
ਬਈ ਯਾਰ ਸਾਰਾ ਕੁਝ ਹੀ ਕੋਰਟ ਥੋੜਾ ਨਾ ਹੁੰਦਾ ਯਾਰ।
ਦੇਖੋ, ਹੁਣ ਸਾਡੀ ਸਟ੍ਰਾਈਕ ਚੱਲ ਰਹੀ ਹੈ ਇੱਥੇ।
ਜੇ ਕੋਈ ਸਾਡੇ ਵਰਗਾ ਭਰਾ, ਕੋਈ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੰਮ ਲੈ ਕੇ ਬਿਲਡਰ ਦਾ ਆਉਂਦਾ, ਉਹਨੂੰ ਰੋਕ ਕੇ ਬਿਲਡਰ ਦੀ ਚੂੜੀ ਟਾਈਟ ਕਰ ਦਿੰਦੇ, ਤੂੰ ਉੱਥੋਂ ਹੀ ਕਰਾ ਲੈ ਦੱਸ।
ਨਹੀਂ ਨਹੀਂ, ਉਹ ਨਹੀਂ ਨਹੀਂ, ਅਸੀਂ ਇਸ ਤਰ੍ਹਾਂ ਦਾ ਕੋਈ, ਦੇਖੋ ਮੇਰੀ ਆਈਡੀ ਹੈ ਨਹੀਂ।
ਜਾਂ ਦੂਜੀ ਗੱਲ ਕੀ ਹੈ, ਜਾਂ ਫਿਰ ਆਬਜੈਕਸ਼ਨ,
ਨਹੀਂ ਨਹੀਂ
ਆਪਾਂ ਖਰੜ ਆਪਾਂ ਖਰੜ ਖਰੜ ਨੂੰ ਚੱਲ ਕੇ ਆਪਾਂ
ਜਾਂ ਆਬਜੈਕਸ਼ਨ ਲਾ ਦੋ, ਆਪ ਬੰਦਾ ਆਪੇ ਖਪੀ ਜਾਊਗਾ।
ਇਸ ਤਰ੍ਹਾਂ ਦਾ ਕੋਈ ਨਹੀਂ,
ਡੇਰਾ ਬਸੀ, ਮੋਹਾਲੀ, ਰੋਪੜ ਕਿਤੇ ਜਾਂਦੇ, ਇੱਕ ਮਿੰਟ 'ਚ ਕੰਮ ਹੋ ਜਾਂਦਾ, ਮੋਰਿੰਡੇ ਜਾਂਦੇ, ਪਰ ਖਰੜ ਸਾਨੂੰ ਬੜੀ ਦਿੱਕਤ
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ, ਤੁਸੀਂ ਕੋਈ
ਬਾਈ
ਆਉਂਦੀ ਹੈ।
ਗੱਲ ਨਹੀਂ, ਤੁਸੀਂ ਦੱਸੋ
ਜੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਯਾਰ।
ਆਉਂਦੀ
ਬਾਈ, ਦੱਸੋ ਕਿਆ ਕੰਮ ਹੈ।
ਖਰੜ ਦੇ ਵਿੱਚ ਸਾਡਾ ਜਲੂਸ ਕਢਾਇਆ ਵਾ ਇਹਨਾਂ ਅਫਸਰਾਂ ਨੇ ਯਾਰ, ਤੇਰਵਾਂ ਈਓ ਲੱਗ ਗਿਆ ਯਾਰ।
ਦੇਖੋ ਕੋਈ ਉਹ ਮੈਂ ਤਾਂ ਜੀ ਹੁਣ ਆਇਆ, ਦਸ ਦਿਨ ਹੋਏ ਨੇ, ਮੈਂ ਤਾਂ ਨਿਊਰਸ ਕਿਹਾ, ਮੈਂ ਤਾਂ ਦਸ ਦਿਨਾਂ ਪਹਿਲਾਂ ਆਇਆ, ਮੈਂ ਕਿਤੇ ਜ਼ਿਆਦਾ ਲੰਬਾ ਗਿਆ।
ਮਤਲਬ ਮੈਂ ਤਾਂ ਕਹਿਣਾ ਯਾਰ ਕਮਾਲ ਹੀ ਕਰਤੀ ਯਾਰ। ਪਹਿਲਾਂ ਵੀ ਤਾਂ ਲਾ ਕੇ ਗਏ ਉਰੇ ਤਿੰਨ ਮਹੀਨੇ।
ਚਲੋ ਪਹਿਲਾਂ ਤਾਂ ਦੋ ਮਹੀਨੇ ਦੋ ਸਾਲ ਲੰਘ ਗਏ।
ਪਿਛਲੀ ਵਾਰ ਵੀ ਤੁਹਾਨੂੰ ਯਾਦ ਹੋਵੇ ਮੇਰੇ ਨਾਲ ਵੀ ਤੁਹਾਡਾ ਪੰਗਾ ਪਿਆ ਸੀ।
ਨਹੀਂ ਨਹੀਂ ਨਹੀਂ,
ਮੈਂ ਤੁਹਾਨੂੰ ਫਾਈਲਾਂ ਦਿੱਤੀਆਂ ਤੇ ਕਰ ਲੈਣੇ, ਤੁਸੀਂ ਉਲਟਾ ਸਾਰਿਆਂ ਦੇ ਆਬਜੈਕਸ਼ਨ ਲਾਤੇ ਔਰ ਬਾਅਦ ਚ ਉਹੀ ਬੰਦਾ ਪੈਸੇ ਦੇ ਕੇ ਕੰਮ ਕਰਾ ਗਿਆ। ਹੁਣ ਉਹ ਬੰਦਾ ਮੇਰੇ ਨਾਲ ਜੁੜ ਜੂ ਕਦੇ ਜ਼ਿੰਦਗੀ 'ਚ?
ਦੇਖੋ
ਕਦੇ ਵੀ ਨਹੀਂ ਜੁੜੂ। ਅਗਲਾ ਕਹੂਗਾ ਜਾਂ ਪੈਸੇ ਹੀ ਦੇ ਕੇ ਕਰਾਉਣਾ ਫਿਰ ਫਿਰ ਤੇਰੀ ਕੀ ਲੋੜ ਆ ਵੀ ਮੈਨੂੰ।
ਮੇਰੇ ਨਾਲ
ਤੇਰੀ ਕੀ ਲੋੜ ਹੈ ਵਿੱਚੋਂ ਵਿਚੋਲੇ ਦੀ ਲੋੜ ਹੈ।
ਸਰ, ਮੇਰੇ ਨਾਲ ਇਸ ਤਰ੍ਹਾਂ ਦਾ ਕੋਈ ਨਹੀਂ ਹੋਏਗਾ, ਜੇ ਕੋਈ ਹੋਏਗਾ।
ਸਾਡੀ ਪਾਰਟੀ ਨਾਲ ਸੀਐਮ ਸਾਹਿਬ ਸਾਡੇ ਬਿਮਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਤੋਂ ਉਹਨਾਂ ਨੇ।